ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਵਿੱਚ। ਭਖਦੀ ਸਿਆਸਤ ਦੇ ਇਸ ਪ੍ਰੋਗਰਾਮ ਵਿੱਚ ਗੱਲਬਾਤ ਕਰਾਂਗੇ ਦੇਸ਼ ਦੁਨੀਆ ਦੀ ਸਿਆਸਤ ਦੀ, ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਵਿੱਚ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਭੁਪਿੰਦਰ ਜੀ।
ਜੀ, ਸਿਆਸਤ ਦੇ ਨਾਲ ਜੁੜੀ ਹੋਈ ਗੱਲਬਾਤ ਕਰਾਂਗੇ, Punjab ਦੀ ਸਿਆਸਤ ਦੇ ਨਾਲ ਗੱਲਬਾਤ ਜੁੜੀ ਹੋਈ ਹੈ। ਵਰਿੰਦਰ ਜੀ, ਇੱਕ ਪਾਸੇ Punjab ਪ੍ਰਦੇਸ਼ Congress ਕਮੇਟੀ ਦੇ ਪ੍ਰਧਾਨ ਨੇ ਤੇ ਦੂਜੇ ਪਾਸੇ ਸਾਬਕਾ ਪ੍ਰਧਾਨ ਨੇ। Congress ਪਾਰਟੀ ਦੇ ਆਪਸੀ ਦੇ ਵਿੱਚ ਹੀ ਤਲਖੀ ਜਿਹੜੀ ਛਿੜੀ ਹੋਈ ਆ, ਪ੍ਰਧਾਨ ਦੇ ਵਿੱਚ ਤੇ ਸਾਬਕਾ ਪ੍ਰਧਾਨ ਦੇ ਵਿੱਚ ਤਲਖੀ ਛਿੜੀ ਹੋਈ ਆ, ਉਸ ਤਲਖੀ ਨੂੰ ਲੈ ਕੇ ਸਵਾਲ ਜਵਾਬ ਹੋਏ ਨੇ। ਉਹ ਕੀ ਸਵਾਲ ਜਵਾਬ ਹੋਏ ਨੇ ਵਰਿੰਦਰ ਜੀ?
ਕੌੜੀ ਕੌੜੀ ਬਿਕੇ ਹੁਏ ਲੋਗ ਸਮਝੌਤਾ ਕਰ ਘੁਟਨੋਂ ਪੇ ਟਿਕੇ ਹੁਏ ਲੋਗ, ਬਰਕਤ ਕੀ ਬਾਤ ਕਰਤੇ ਹੈਂ ਗਮਲੋਂ ਮੇਂ ਉਗੇ ਹੁਏ ਲੋਗ।
ਜੀ, ਜੀ,
ਇਹ ਸ਼ਾਇਰਾਨਾ ਅੰਦਾਜ਼ ਦੇ ਵਿੱਚ ਨਵਜੋਤ ਸਿੰਘ ਸਿੱਧੂ ਹੁਰਾਂ ਨੇ ਜਵਾਬ ਦਿੱਤਾ ਜਿਵੇਂ ਕਿ ਅਸੀਂ ਸਵੇਰ ਵਾਲੇ ਪ੍ਰੋਗਰਾਮ ਦੇ ਵਿੱਚ ਵੀ ਗੱਲਬਾਤ ਕੀਤੀ ਸੀ ਕਿ Punjab Congress ਦੇ ਪ੍ਰਧਾਨ
ਜੀ। ਜੀ ਜੀ
ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੇ ਗੱਲ ਆਖੀ ਸੀ, ਟਿੱਪਣੀ ਕੀਤੀ ਸੀ ਸਿੱਧੂ ਤੇ
ਜੀ ਜੀ, ਬਿਲਕੁਲ,
ਕਿ ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ, ਕੋਈ ਕਮਜ਼ੋਰ ਨਹੀਂ ਹੈਗਾ, ਅਜਿਹਾ ਟੀਕਾ ਲਾਵਾਂਗੇ ਕਿ ਲੱਭਿਆ ਨਹੀਂ ਲੱਭਣਾ।
ਜੀ, ਜੀ।
ਸੋ ਇਹ ਜਿਹੜਾ ਜਵਾਬ ਹੈ ਹੁਣ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਦਿੱਤਾ।
ਜੀ
ਜਦੋਂ ਇਸ ਦੇ ਬਾਰੇ ਪੱਤਰਕਾਰਾਂ ਨੇ ਰਾਜਾ ਵੜਿੰਗ ਹੋਰਾਂ ਨੂੰ ਪੁੱਛਿਆ ਕਿ ਸਿੱਧੂ ਹੋਰਾਂ ਨੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਇਹ ਗੱਲ ਆਖੀ ਹੈ, ਉਹ ਕਹਿੰਦੇ ਸਿੱਧੂ ਹੋਰੀ ਕਲੀਅਰ ਤੇ ਕਰਨ ਭਈ ਇਹ ਜਿਹੜਾ ਜਵਾਬ ਹੈ ਉਹਨਾਂ ਨੇ ਕਿਹਨੂੰ ਦਿੱਤਾ, ਪ੍ਰਤਾਪ ਸਿੰਘ ਬਾਜਵਾ ਨੂੰ ਦਿੱਤਾ ਜਾਂ ਰਾਜਾ ਵੜਿੰਗ ਨੂੰ ਦਿੱਤਾ, ਫਿਰ ਇਸ ਗੱਲ ਦਾ ਜਵਾਬ ਦਿਆਂਗੇ।
ਜੀ, ਜੀ, ਜੀ।
ਸੋ ਇਸ ਵੇਲੇ Punjab Congress ਦੇ ਵਿੱਚ ਕਾਟੋ ਕਲੇਸ਼ ਆ ਜਿਹੜਾ ਉਹ ਵਧਿਆ ਹੋਇਆ, ਮੈਨੂੰ ਲੱਗਦਾ ਵੱਧ ਰਿਹਾ।
ਜੀ, ਬਿਲਕੁਲ ਗੱਲ ਹੈ, ਹਾਂਜੀ, ਹਾਂ,
ਹੁਣ ਸਿੱਧੀ ਸਿੱਧੀ ਜਿਹੜੀ ਗੱਲ ਹੋ ਰਹੀ ਹੈ ਰਾਜਾ ਵੜਿੰਗ ਤੇ ਨਵਜੋਤ ਸਿੰਘ ਸਿੱਧੂ ਦੇ ਵਿਚਾਲੇ, ਹੁਣ ਦੋਨੇ ਪਾਸੇ ਦੋਵੇਂ ਕਹਿੰਦੇ ਨੇ ਕਿ ਭਾਈ ਸਾਡੀ ਕੋਈ ਨਿੱਜੀ ਲੜਾਈ ਨਹੀਂ ਹੈਗੀ, ਇਹ ਜਿਹੜੀ ਹੈ ਵਿਚਾਰਾਂ ਦੀ ਲੜਾਈ ਹੈ, ਵਿਚਾਰਧਾਰਾ ਦੀ ਲੜਾਈ ਹੈ।
ਜੀ ਜੀ ਜੀ
ਸੋ ਇਸ ਵਿਚਾਰਧਾਰਾ ਦੀ ਲੜਾਈ ਦੇ ਵਿੱਚ ਜਿਹੜਾ ਉਹ ਨੁਕਸਾਨ ਜਿਹੜਾ Congress ਪਾਰਟੀ ਦਾ ਹੋ ਰਿਹਾ।
ਜੀ ਉਹ Congress ਪਾਰਟੀ ਨੂੰ। ਜੀ, ਬਿਲਕੁਲ
ਹਾਲਾਂਕਿ ਦੋਨੇ ਹੀ ਜਿਹੜੇ ਹੈਗੇ ਨੇ ਧਿਰ ਕਹਿ ਰਹੇ ਨੇ ਵੀ ਅਸੀਂ ਤੇ ਜ਼ਿਆਦਾ ਹਮਦਰਦ ਹਾਂ, ਅਸੀਂ ਜਿਹੜੀ ਹੈ ਪਾਰਟੀ ਦੇ ਹਮਦਰਦ ਹਾਂ, ਅਸੀਂ ਜਿਹੜਾ ਹੈਗਾ ਅਸੀਂ ਲੋਕਾਂ ਦੇ ਲਈ ਕਰ ਰਹੇ ਹਾਂ।
ਜੀ,
ਹੁਣ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਵੀ ਜਿੱਦਾਂ ਬਾਰ-ਬਾਰ ਕਹਿ ਰਹੇ ਨੇ ਕਿ ਭਾਈ ਮੈਂ ਇੱਕ ਵਰਕਰ ਹਾਂ ਤੇ ਵਰਕਰ ਦੇ ਤੌਰ ਤੇ ਲੋਕ ਜਿਹੜੇ ਨੇ ਮੇਰੇ ਨਾਲ ਜੁੜੇ ਹੋਏ ਨੇ।
ਜੁੜੇ ਨੇ,
ਸੋ ਇਸ ਤਰੀਕੇ ਦੇ ਨਾਲ ਹੁਣ ਜਿਹੜੀ ਗੱਲਬਾਤ ਹੈਗੀ ਆ ਉਹ ਇਸ ਤਰੀਕੇ ਦੇ ਨਾਲ ਜਿਵੇਂ ਜਿਵੇਂ ਚੀਜ਼ਾਂ ਹੋ ਰਹੀਆਂ ਨੇ, ਜਿਵੇਂ ਜਿਵੇਂ ਦੇਖੋ ਗੱਲ ਇਹ ਹੈ ਕਿ ਪਹਿਲਾਂ ਵੀ ਜਿਸ ਤਰੀਕੇ ਦੇ ਨਾਲ ਨਵਜੋਤ ਸਿੰਘ ਸਿੱਧੂ ਹੁਰੀ ਆਪਣੇ ਬੜਬੋਲੇਪਨ ਦੇ ਕਾਰਨ ਸੁਰਖੀਆਂ 'ਚ ਰਹਿੰਦੇ ਸੀ, ਚਾਹੇ ਉਹ ਜਦੋਂ ਜਿਸ ਵੇਲੇ ਕੈਪਟਨ ਅਮਰਿੰਦਰ ਸਿੰਘ ਹੁਰੀ Punjab ਦੇ ਮੁੱਖ ਮੰਤਰੀ ਹੁੰਦੇ ਸੀ, ਉਸ ਵੇਲੇ ਵੀ ਇਹਨਾਂ ਨੇ ਮੋਰਚਾ ਖੋਲ੍ਹਿਆ ਹੋਇਆ ਸੀਗਾ।
ਰਹਿੰਦੇ ਸੀ ਬਿਲਕੁਲ। ਜੀ ਬਿਲਕੁਲ।
ਤੁਹਾਨੂੰ ਪਤਾ ਹਾਈ ਕਮਾਂਡ ਦੀ ਕਾਫੀ ਮੀਟਿੰਗਾਂ ਵੀ ਹੋਈਆਂ ਸੀ ਤੇ ਉਸੇ ਤਰੀਕੇ ਦੇ ਨਾਲ ਇਹ ਜਿਵੇਂ ਜਿਵੇਂ ਜਿਹੜੀ ਹੈ ਲੋਕ ਸਭਾ ਦੀ ਚੋਣ ਨੇੜੇ ਆਂਦੀ ਜਾ ਰਹੀ ਹੈ ਉਸੇ ਤਰੀਕੇ ਦੇ ਨਾਲ ਇਹ ਜਿਹੜੀ ਹੈ ਸਵਾਲ ਜਵਾਬ, ਕਦੀ ਉਹਨੇ ਟਿੱਪਣੀ ਕਰਤੀ, ਕਦੀ ਉਹਨੇ ਟਿੱਪਣੀ ਕਰਤੀ।
ਜੀ,
ਸੋ ਇਸ ਤਰੀਕੇ ਦੇ ਨਾਲ ਜਿਹੜਾ ਮਾਮਲਾ ਹੈਗਾ ਉਹ ਭਖਿਆ ਹੋਇਆ।
ਸਮੇਂ ਦੇ ਨਾਲ ਇਹ ਮਾਮਲਾ ਜਿਹੜਾ ਭਖਦਾ ਹੀ ਜਾ ਰਿਹਾ, ਮਤਲਬ ਜਿਵੇਂ ਜਿਵੇਂ ਉਹਨਾਂ ਵੱਲੋਂ ਵੀ ਜਵਾਬ ਦਿੱਤੇ ਜਾ ਰਹੇ ਆ, ਪ੍ਰਧਾਨ ਵੱਲੋਂ ਵੀ ਦਿੱਤੇ ਜਾ ਰਹੇ, ਸਾਬਕਾ ਪ੍ਰਧਾਨ ਵੱਲੋਂ ਵੀ ਦਿੱਤੇ ਜਾ ਰਹੇ ਹਨ।
ਜੀ ਜੀ ਬਿਲਕੁਲ ਜੀ। ਸੋ ਇਸ ਗੱਲ ਕਿ ਇਹ ਚੀਜ਼ਾਂ ਇੱਦਾਂ ਨਹੀਂ ਹੈ ਕਿ ਹਾਈ ਕਮਾਂਡ ਨੂੰ ਨਹੀਂ ਪਤਾ, ਹਾਈ ਕਮਾਂਡ ਨੂੰ ਸਭ ਚੀਜ਼ਾਂ ਪਤਾ ਹੈ, ਪਰ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਦੋਸ਼ ਲੱਗੇ ਨੇ ਨਵਜੋਤ ਸਿੰਘ ਸਿੱਧੂ ਹੁਰਾਂ ਤੇ ਵੀ, ਹਾਈ ਕਮਾਂਡ ਜਿਹੜੀ ਬੜੇ ਤਰੀਕੇ ਦੇ ਨਾਲ, ਬੜੀ ਸਮਝਦਾਰੀ ਦੇ ਨਾਲ, ਬੜੇ ਹੌਸਲੇ ਦੇ ਨਾਲ ਔਰ ਬੜੇ ਸਬਰ ਦੇ ਨਾਲ ਗੱਲਬਾਤ ਕਰਨਾ ਚਾਹੁੰਦੀ ਹੈ। ਕਿਤੇ ਨਾ ਕਿਤੇ ਕੋਈ ਵੀ ਗੱਲ ਜਿਹੜੀ ਹੈ ਤੱਤੇ ਘਾਹ ਲਿਆ ਗਿਆ ਫੈਸਲਾ ਜਿਹੜਾ ਨਾ ਨੁਕਸਾਨਮੰਦ ਹੋ ਸਕਦਾ ਹੈ ਪਾਰਟੀ ਦੇ ਲਈ। ਸੋ ਹਾਈ ਕਮਾਂਡ ਹੈ ਜਿਹੜੀ ਉਹ ਬੜੇ ਪਤਾ ਹਰ ਚੀਜ਼ ਦਾ, ਨਿੱਕੀ ਨਿੱਕੀ ਗੱਲ ਦਾ ਪਤਾ ਹੈ। ਇੱਥੇ ਤੇ ਆਮ ਘਰਾਂ ਦੇ ਵਿੱਚ ਵੀ ਗੱਲ ਹੋਵੇ ਨਾ, ਨਹੁੰ ਸੱਸ ਦੇ ਵਿੱਚ ਵੀ ਕੋਈ ਲੜਾਈ ਪੜਾਈ ਹੋ ਜੇ ਤੇ ਉਹ ਜਾ ਕੇ ਸਹੁਰੇ ਨੂੰ ਕੋਈ ਹੋਰ ਗੱਲ ਕਹਿ ਦੇਣੀ ਹੈ, ਘਰ ਵਾਲੇ ਨੂੰ ਹੋਰ ਕੋਈ ਗੱਲ ਕਹਿ ਦੇਣੀ ਹੈ, ਤੇ ਹੋ ਸਕਦਾ ਇੱਧਰ ਉੱਧਰੋਂ ਹੀ ਕੋਈ ਬੰਦਾ ਇੱਕ ਦੂਜੇ ਦੇ ਖਿਲਾਫ ਗੱਲ ਕਰਦੇ ਪਰਿਵਾਰਕ ਮੈਂਬਰ ਹੀ। ਇਹ ਤੇ ਚਲੋ ਵੱਡੇ ਪੱਧਰ ਦੀ ਗੱਲ ਹੈ, ਤੇ ਤੁਹਾਨੂੰ ਪਤਾ ਹੈ ਕਿ ਜਿਹੜੇ ਦੂਸਰੇ ਵਰਕਰ ਵੀ ਹੈਗੇ ਨੇ ਜਿਨ੍ਹਾਂ ਦੀ ਪਹੁੰਚ ਹੈਗੀ ਹੈ ਅੱਗੇ ਤੱਕ, ਉਹ ਵੀ ਗੱਲਾਂ ਦੱਸ ਦਿੰਦੇ ਨੇ ਜਾ ਕੇ ਜੀ ਫਲਾਣੇ ਆਗੂ ਨੇ ਇਹ ਗੱਲ ਕੀਤੀ ਹੈ ਤੇ ਢਿੰਗੜੇ ਆਗੂ ਨੇ ਇਹ ਗੱਲ ਕੀਤੀ ਹੈ। ਸੋ ਹਾਈ ਕਮਾਨ ਨੂੰ ਨਿੱਕੀ ਨਿੱਕੀ ਗੱਲ ਦਾ, ਨਿੱਕੇ ਨਿੱਕੇ ਸਟੈਪ ਦਾ ਪਤਾ ਹੁੰਦਾ ਹੈ ਵੀ ਕਿਹੜੀ ਚੀਜ਼ ਕਿੱਦਾਂ ਹੈ, ਤੇ ਹਾਈ ਕਮਾਂਡ ਵੀ ਜਿਹੜੀ ਹੈ ਉਹ ਬੜੇ ਹੌਸਲੇ ਨਾਲ, ਧੀਰਜ ਦੇ ਨਾਲ ਜਿਹੜਾ ਫੈਸਲਾ ਲੈਣਾ ਚਾਹੁੰਦੀ ਹੈ।
ਜੀ ਜੀ ਵਰਿੰਦਰ ਜੀ, ਗੱਲਬਾਤ ਕਰੀਏ ਅੱਗੇ ਤਾਂ ਗਠਬੰਧਨ ਨੂੰ ਲੈ ਕੇ ਜਿਹੜੇ ਪ੍ਰਧਾਨ ਨੇ ਆਪਣੇ ਰਾਜਾ ਵੜਿੰਗ ਜੀ, Congress ਦੇ ਪ੍ਰਧਾਨ ਨੇ, ਉਹਨਾਂ ਨੇ ਗਠਬੰਧਨ ਨੂੰ ਲੈ ਕੇ ਵੀ ਕੁਝ ਗੱਲਾਂ ਕਹੀਆਂ ਨੇ। ਉਹ ਕੀ ਗੱਲਾਂ ਕਹੀਆਂ ਨੇ, ਕੀ ਲੱਗਦਾ ਕਿ Punjab ਦੇ ਵਿੱਚ Congress ਤੇ Aam Aadmi Party ਦਾ ਗਠਬੰਧਨ ਹੋਏਗਾ, ਮੋਦੀ ਦੇ ਖਿਲਾਫ ਇਕੱਠੇ ਹੁੰਦੇ ਆ ਜਾਂ ਨਹੀਂ ਹੁੰਦੇ?
ਦੇਖੋ, ਇਹਦੇ ਵਿੱਚ ਸਾਫ਼ ਤੌਰ ਤੇ ਜਿਹੜਾ ਹੈਗਾ
ਜੀ
ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੇ ਤੇ ਕਹਿ ਤਾ, ਕਹਿੰਦੇ ਭਾਈ ਅਗਰ ਅਸੀਂ ਇਕੱਠੇ ਚੱਲੀਏ, ਲੜਾਈ ਨਾ ਹੋਵੇ, ਆਪਸ ਦੇ ਵਿੱਚ ਮਨ ਮੁਟਾਵ ਨਾ ਹੋਵੇ, ਤੇ ਅਸੀਂ ਸਾਫ਼-ਸਾਫ਼ ਉਹਨਾਂ ਨੇ ਕਿਹਾ ਕਿ Punjab ਦੇ ਵਿੱਚ ਬੀਜੇਪੀ ਦੇ ਕੁੱਡੀ ਨਹੀਂ ਲੱਗਣ ਦਿਆਂਗੇ
ਜੀ।
ਹੁਣ ਜਿਹੜੀ ਹਾਈ ਕਮਾਨ ਹੈ, ਉਹ ਫੈਸਲਾ ਜਿਹੜਾ ਹਾਈ ਕਮਾਨ ਦਾ, ਉਹਨਾਂ ਨੇ ਕਿਹਾ ਦੇਖੋ ਗੱਲ ਇਹ ਹੈ ਕਿ ਜਿਹੜਾ ਆਖਰੀ ਫੈਸਲਾ ਹੋਵੇਗਾ ਸੀਟਾਂ ਦੀ ਵੰਡ ਨੂੰ ਲੈ ਕੇ ਜਾਂ ਗਠਬੰਧਨ ਨੂੰ ਲੈ ਕੇ, ਉਹ ਤੇ ਹਾਈ ਕਮਾਨ ਦਾ ਹੀ ਹੋਊਗਾ। ਉਹ ਕਹਿੰਦੇ ਹਾਈ ਕਮਾਨ ਜਿਹੜੀ ਸਾਡੀ ਹੈਗੀ, ਸਾਨੂੰ ਪੂਰਾ ਭਰੋਸਾ ਹੈ। ਹਾਈ ਕਮਾਨ ਹੈ ਜਿਹੜੀ ਉਹ ਵਰਕਰਾਂ ਦੇ, Punjab ਦੇ ਜਿਹੜੀ Congress ਲੀਡਰਸ਼ਿਪ ਹੈ, ਉਹਨਾਂ ਦੇ ਜਿਹੜੇ ਫੈਸਲੇ ਹੈ, ਉਹਨਾਂ ਦੀ ਗੱਲਬਾਤ ਸੁਣੇਗੀ, ਨਜ਼ਰਅੰਦਾਜ਼ ਨਹੀਂ ਕਰੇਗੀ। ਤੇ ਸਾਨੂੰ ਪੂਰਾ ਪਤਾ ਹੈ ਕਿ ਅਸੀਂ ਜਿਹੜੇ ਹੈਗੇ ਆ ਉਹ ਸਾਡੀ ਗੱਲ ਦੀ ਮਨਾਹੀ ਨਹੀਂ ਹੋਊਗੀ ਤੇ ਅਸੀਂ ਜਿਹੜਾ ਸੀਟਾਂ, ਮਤਲਬ ਕੁੱਲ ਮਿਲਾ ਕੇ ਜਿਹੜਾ ਹੈਗਾ ਉਹਨਾਂ ਨੇ ਗੱਲ ਜਿਹੜੀ ਆਖੀ ਹੈ ਉਹ ਸਾਂਝੀ ਜਿਹੜੀ ਆ ਕਿਤੇ ਨਾ ਕਿਤੇ ਉਹ ਸਾਂਝੀਵਾਲਤਾ ਦੀ ਮਤਲਬ ਗੱਲ ਨਹੀਂ ਕੀਤੀ।
ਕੀਤੀ ਉਹਨਾਂ ਨੇ।
ਉਹ ਨਹੀਂ ਚਾਹੁੰਦੇ ਕਿ Aam Aadmi Party ਦੇ ਨਾਲ ਕਿਤੇ ਨਾ ਕਿਤੇ ਕੋਈ ਸਾਂਝ ਹੋਣ। ਉਹਨਾਂ ਸਿੱਧੇ ਤੌਰ ਤੇ ਕਿਹਾ, ਕਹਿੰਦੇ ਜੀ ਦੇਖੋ ਗੱਲ ਇਦਾਂ ਹੈ ਕਿ ਜਿੱਥੇ ਭਾਰਤੀ ਜਨਤਾ ਪਾਰਟੀ ਤੇ ਉਹਨੇ ਸਿੱਧੀ ਸਿੱਧੀ ਇਸ਼ਾਰਾ ਕੀਤਾ ਕਿ ਸੈਂਟਰ ਗਵਰਨਮੈਂਟ ਜਿੱਥੇ ਜਿਹੜੀ ਉਹਦੀ ਕੋਈ ਗੱਲ ਨਹੀਂ ਮੰਨਦਾ ਤੇ ਉਹ ਆਪਣੇ ਈਡੀ ਦੇ ਰਾਹੀਂ ਰੇਡਾਂ ਕਰਵਾਉਂਦੀ ਹੈ, ਤੇ ਇਦਾਂ ਹੀ ਸੂਬੇ ਦੇ ਵਿੱਚ ਵਿਜੀਲੈਂਸ ਦੀਆਂ ਰੇਡਾਂ ਜਿਹੜੀਆਂ ਬਹੁਤ ਸਾਰੇ ਆਗੂਆਂ ਤੇ ਹੋਈਆਂ ਨੇ, ਉਹਨਾਂ ਨੇ ਸਾਫ਼-ਸਾਫ਼ ਕਿਹਾ ਕਿ ਭਾਈ ਦੇਖੋ ਗੱਲ ਇਹ ਹੈ ਕਿ ਮੰਨ ਲਓ ਸੀਟਾਂ ਦੀ ਵੰਡ ਹੋ ਜਾਂਦੀ ਹੈ, ਸੀਟ ਸ਼ੇਅਰਿੰਗ ਹੋ ਜਾਂਦੀ ਹੈ, ਇਕੱਠਿਆਂ ਚੋਣ ਲੜਨੀ ਪੈਂਦੀ ਹੈ, ਤਾਂ ਕੀ ਬਹੁਤ ਸਾਰੇ ਇਹੋ ਜਿਹੇ ਆਗੂ ਨੇ Congress ਦੇ ਵਿੱਚ ਕਿ ਜਿਨ੍ਹਾਂ ਤੇ ਦੋਸ਼ ਲਾ ਕੇ ਵਿਜੀਲੈਂਸ ਦੇ ਰਾਹੀਂ ਉਹ ਅਰੈਸਟ ਹੋਏ ਨੇ ਤੇ ਫਿਰ ਉਹ ਜੇਲ੍ਹਾਂ 'ਚ ਵੀ ਕਈ ਕਈ ਮਹੀਨੇ ਲਾ ਕੇ ਆਏ ਨੇ, ਕੀ ਸੀਟ ਸ਼ੇਅਰਿੰਗ ਤੋਂ ਬਾਅਦ ਜਿਹੜੀ ਸੀਟਾਂ ਦੀ ਸ਼ੇਅਰਿੰਗ ਹੋਊਗੀ, ਵੰਡ ਹੋਊਗੀ, ਉਸ ਤੋਂ ਬਾਅਦ ਜੇ ਦੋਵੇਂ ਪਾਰਟੀਆਂ ਦੇ ਆਗੂਆਂ ਨੂੰ, ਵਰਕਰਾਂ ਨੂੰ ਸੀਟ ਆਪਣੇ ਸਟੇਜਾਂ ਸਾਂਝੀਆਂ ਕਰਨੀਆਂ ਪੈਂਦੀਆਂ ਨੇ ਤੇ ਕੀ ਉਹ ਸਟੇਜਾਂ ਸਾਂਝੀਆਂ ਕਰ ਪਾਣਗੇ? ਕੀ ਉਹਨਾਂ ਦੇ ਮਨ 'ਚ
ਉਸ ਵਕਤ ਵੀ ਇਹਨਾਂ ਦੇ ਅੰਦਰ ਦੋਨਾਂ, ਮਤਲਬ ਜੇ ਕਹਿ ਲਈਏ ਆਪਾਂ ਇੱਕ Congress ਪਾਰਟੀ ਦੇ ਨਾਲ ਸੰਬੰਧਿਤ ਹੋਵੇ ਵਰਕਰ ਤੇ ਦੂਸਰਾ Aam Aadmi Party ਦੇ ਨਾਲ ਸੰਬੰਧਿਤ ਹੋਵੇ, ਉੱਥੇ ਸਟੇਜਾਂ ਸ਼ੇਅਰ ਕਰਨ ਦੇ ਵੇਲੇ ਵੀ ਉਹ ਕਿਤੇ ਨਾ ਕਿਤੇ ਦਿਖਾਈ ਦੇਵੇਗਾ, ਉਹਨਾਂ ਦੇ ਵਿੱਚ ਤਲਖੀ ਜਿਹੀ ਛਿੜੀ ਹੋਏਗੀ ਉਸ ਵਕਤ।
ਤਲਖੀ ਦੇਖੋ ਮਨ ਮੁਟਾਵ ਤੇ ਦੇਖੋ ਹੋਊਗਾ। ਜੋ ਗੱਲ ਦੇਖੋ, ਗੱਲ ਜੋ ਰਾਜਾ ਵੜਿੰਗ ਹੋਰਾਂ ਨੇ ਦੱਸੀ ਹੈ ਕਿ ਭਾਈ ਜਿਹੜੇ ਲੀਡਰ ਜਿਹੜੇ ਆ ਉਹ ਵਿਜੀਲੈਂਸ ਵੱਲੋਂ ਜੋ ਅਰੈਸਟ ਹੋਏ ਨੇ ਇਸ ਸਰਕਾਰ ਦੀ ਸੱਤਾ ਦੇ ਵਿੱਚ, ਸੂਬਾ ਸਰਕਾਰ ਦੀ ਸੱਤਾ ਵਿੱਚ,
ਆਸ਼ੂ ਹੋਣੀਂ ਵੀ ਅਰੈਸਟ ਹੋਏ ਨੇ।
ਚਲੋ ਆਪਾਂ ਜਿਹੜੇ ਵੀ ਆਗੂਆਂ, ਜਿਹੜੇ ਵੀ Congress ਦੇ ਵਿੱਚ ਜਿੰਨੇ ਵੀ ਆਗੂ ਜੋ ਵੀ ਜਿਨ੍ਹਾਂ ਤੇ ਵੀ ਜੋ ਵੀ ਦੋਸ਼ ਲੱਗੇ ਨੇ, ਸੋ ਉਹ ਕਹਿੰਦੇ ਨੇ ਵੀ ਇਹੋ ਜਿਹੀ ਜਿਹੜੀਆਂ ਨੇ ਸਾਨੂੰ ਪੂਰਾ ਭਰੋਸਾ ਹੈ ਕਿ ਜਿਹੜੀ ਹਾਈ ਕਮਾਨ ਹੈ ਉਹ ਸਾਨੂੰ ਨਜ਼ਰਅੰਦਾਜ਼ ਨਹੀਂ ਕਰੇਗੀ ਤੇ ਜਿਹੜੀ ਸੀਟਾਂ ਦੀ ਵੰਡ ਦੀ ਲੋੜ ਨਹੀਂ ਹੈਗੀ ਸਾਨੂੰ। ਉਹ ਇੰਨੇ ਕੁ ਕੌਨਫੀਡੈਂਟ ਨੇ, ਇੰਨੇ ਕੁ ਜ਼ਿਆਦਾ ਉਹਨਾਂ 'ਚ ਰਾਜਾ ਵੜਿੰਗ ਦੇ ਵਿੱਚ ਜੋ ਚੀਜ਼ ਮੈਂ ਦੇਖੀ ਹੈ ਕਿ ਕਾਫੀ ਜਿਹੜਾ ਹੈਗਾ ਕੌਨਫੀਡੈਂਸ ਨਜ਼ਰ ਆ ਰਿਹਾ। ਜਾਂ ਦੂਜੀ ਵੀ ਤੁਸੀਂ ਲੀਡਰਸ਼ਿਪ ਦੇਖ ਲਓ Congress ਦੀ ਜਿਹੜੀ ਹੈਗੀ ਹੈ, Punjab Congress ਦੀ, ਉਹ ਵੀ ਇਹੀ ਗੱਲਾਂ ਕਹਿ ਰਹੇ ਕਿ ਸਾਨੂੰ ਬੈਸਾਖੀਆਂ ਦੀ ਲੋੜ ਨਹੀਂ। ਸਾਫ਼-ਸਾਫ਼ ਉਹਨਾਂ ਨੇ ਕਿਹਾ ਬੈਸਾਖੀਆਂ ਦੀ ਲੋੜ ਨਹੀਂ, ਵੀ ਬੈਸਾਖੀਆਂ ਜਿਹੜੀਆਂ ਹੈਗੀਆਂ ਨੇ ਸਾਨੂੰ ਲੋੜ ਨਹੀਂ। ਕਿਤੇ ਨਾ ਕਿਤੇ ਉਹਨਾਂ ਨੇ Aam Aadmi Party ਵੱਲ ਇਸ਼ਾਰਾ ਕੀਤਾ, ਪਰ ਅੰਦਰ ਖਾਤੇ ਜਿਸ ਢੰਗ ਨਾਲ ਗੱਲਾਂ ਚੱਲਦੀਆਂ ਪਈਆਂ ਨੇ ਕਿ ਬਹੁਤ ਸਾਰੇ ਜਿਹੜੇ ਹੈਗੇ ਨੇ ਉਹ ਸਿਆਸੀ ਜਿਹੜੇ ਜਾਣਕਾਰ ਹੈਗੇ ਨੇ ਜਾਂ ਸੂਤਰਾਂ ਤੋਂ ਪਤਾ ਲੱਗੇ ਕਿ ਵੀ ਅੰਦਰ ਖਾਤੇ ਦੀ ਸੀਟਾਂ ਦੀ ਵੰਡ ਦੀ ਜਿਹੜੀ ਹੈ ਲਗਭਗ ਤੈਅ ਹੋ ਚੁੱਕੀ ਹੈ, ਆਫੀਸ਼ੀਅਲੀ ਅਨਾਉਂਸਮੈਂਟ ਅਜੇ ਤੱਕ ਨਹੀਂ ਹੋਈ। ਦਿੱਲੀ 'ਚ ਕਿੰਨੀਆਂ ਸੀਟਾਂ ਦੀ ਜਿਹੜੀ ਹੈ ਸ਼ੇਅਰਿੰਗ ਹੋਊਗੀ, Punjab 'ਚ ਕਿੰਨੀਆਂ ਸੀਟਾਂ ਦੀ ਸ਼ੇਅਰਿੰਗ ਹੋਊਗੀ, ਅੰਦਰ ਖਾਤੇ ਜਿਹੜੀ ਹੈ ਹਾਈ ਕਮਾਂਡ ਦੀ ਜਿਹੜੀ ਆਪਸੀ ਗੱਲਬਾਤ ਜਿਹੜੀ ਹੈ ਉਹ ਹੋ ਰਹੀ ਹੈ ਤੇ ਇਹ ਸਭ ਚੀਜ਼ਾਂ ਜਿਹੜੀਆਂ ਨੇ ਇਸ ਢੰਗ ਨਾਲ ਇਸ ਵੇਲੇ ਹਾਲਾਤ ਜਿਹੜੇ ਨੇ ਬਣੇ ਹੋਏ ਨੇ।
ਜੀ ਵਰਿੰਦਰ ਜੀ, ਇਹ ਤਾਂ ਸੀਗੇ ਆਪਣੇ Congress ਦੇ ਪ੍ਰਧਾਨ, ਤੇ ਜੇ ਆਪਾਂ ਗੱਲ ਕਰੀਏ ਸਾਬਕਾ ਪ੍ਰਧਾਨ ਦੀ, ਸਾਬਕਾ ਪ੍ਰਧਾਨ ਵੀ ਇਸ ਵਕਤ ਸਰਗਰਮ ਨੇ, ਲੋਕ ਸਭਾ ਚੋਣਾਂ ਨੂੰ ਲੈ ਕੇ ਆਏ ਦਿਨ ਰੈਲੀਆਂ ਕਰਦੇ ਨੇ। ਤੇ ਹੁਣ ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਆ ਕਿ ਨਵਜੋਤ ਸਿੰਘ ਸਿੱਧੂ ਹੁਣੇ ਇੱਕ ਹੋਰ ਰੈਲੀ ਕਰਨ ਜਾ ਰਹੇ ਆ। ਉਹ ਰੈਲੀ ਕਿੱਥੇ ਹੋ ਰਹੀ ਆ ਤੇ ਹੁਣ ਕੀ ਲੱਗਦਾ ਵੀ ਉਸ ਰੈਲੀ ਦੇ ਵਿੱਚ ਕੀ ਮੁੱਦੇ ਲੈ ਕੇ ਆਉਣਗੇ ਉਹ?
ਦੇਖੋ, ਗੱਲ ਇਹ ਹੈ ਕਿ ਪਹਿਲਾਂ ਵੀ ਜਿਹੜੀਆਂ ਤਿੰਨ ਰੈਲੀਆਂ ਹੋ ਚੁੱਕੀਆਂ ਨੇ, ਦੋ ਬਠਿੰਡੇ ਦੇ ਵਿੱਚ ਹੋਈਆਂ ਨੇ 9 ਤਰੀਕ ਨੂੰ ਹੁਸ਼ਿਆਰਪੁਰ ਸੀਗੀ ਜਿਸ ਵੇਲੇ Punjab Congress ਦੇ ਇੰਚਾਰਜ ਦਵਿੰਦਰ ਯਾਦਵ ਹੁਰੀ ਚੰਡੀਗੜ੍ਹ 'ਚ ਬੈਠਕ ਕਰ ਰਹੇ ਸੀ, ਉਸ ਵੇਲੇ ਸਿੱਧੂ ਹੁਰੀ ਹੁਸ਼ਿਆਰਪੁਰ ਦੇ ਵਿੱਚ ਰੈਲੀ ਸੀਗੀ ਉਹਨਾਂ ਦੀ।
ਜੀ, ਜੀ,
ਸੋ ਗੱਲਾਂ ਬਾਤਾਂ ਚੱਲੀਆਂ ਬਾਈ, ਬਹੁਤ ਸਾਰੇ ਆਗੂਆਂ ਨੇ ਜਾ ਕੇ ਦੱਸਿਆ ਵੀ ਹੈ ਕਿ ਭਾਈ ਸਿੱਧੂ ਹੁਰੀ ਇਸ ਢੰਗ ਨਾਲ ਕਰ ਰਹੇ ਨੇ। ਦੇਖੋ, ਗੱਲ ਇਹ ਹੈ ਕਿ ਕਈ ਆਗੂ ਤੇ ਕਹਿ ਰਹੇ ਨੇ ਕਿ ਉਹਨਾਂ ਨੂੰ ਪਤਾ ਹੈ, ਦਵਿੰਦਰ ਯਾਦਵ ਹੁਰਾਂ ਨੂੰ ਪਤਾ ਹੈ ਭਈ ਜੋ ਵੀ ਨਿੱਕੀ ਨਿੱਕੀ ਗੱਲਬਾਤ ਹੈ ਉਹਨਾਂ ਦੇ ਧਿਆਨ ਦੇ ਵਿੱਚ ਹੈ। ਬੈਠਕ ਅੱਜ ਵੀ ਹੈ, ਅੱਜ ਵੀ ਬੈਠਕ ਜਿਹੜੀ ਆ ਚੱਲ ਰਹੀ ਹੈ ਦਵਿੰਦਰ ਯਾਦਵ ਹੋਰਾਂ ਦੇ ਨਾਲ, ਅੱਜ ਵੀ ਪਹੁੰਚੇ ਹੈਗੇ ਨੇ ਸਿੱਧੂ ਹੁਰੀ।
ਜੀ।
ਔਰ ਜਿਸ ਤਰੀਕੇ ਦੇ ਨਾਲ ਹੁਣ ਅਗਲੀ ਅਨਾਉਂਸਮੈਂਟ ਕੀਤੀ ਅਗਲੀ ਰੈਲੀ ਦੀ ਨਵਜੋਤ ਸਿੰਘ ਸਿੱਧੂ ਹੁਰਾਂ ਨੇ, ਮੋਗਾ ਦੇ ਵਿੱਚ, ਪਤਾ ਹੀ ਹੈ ਵੀ ਮੋਗੇ ਦੇ ਵਿੱਚ ਰੈਲੀ ਹੋਣੀ ਸੀਗੀ ਪਰ ਉੱਥੇ ਪ੍ਰਾਈਮ ਫਾਰਮ ਜਿਹੜਾ ਹੈਗਾ ਉੱਥੇ ਆਪਣੇ ਬਾਘਾ ਪੁਰਾਣੇ ਦੇ ਵਿੱਚ ਠੀਕ ਹੈ ਜੀ, ਬੱਗੀਪੁਰਾ ਬਾਈਪਾਸ ਹੈ, ਬੁੱਗੀਪੁਰਾ ਬਾਈਪਾਸ, ਤੇ ਉੱਥੇ ਜਿਹੜਾ ਹੈਗਾ ਮੋਗੇ ਜ਼ਿਲ੍ਹੇ ਦੇ ਵਿੱਚ ਇੱਥੇ 21 ਜਨਵਰੀ ਨੂੰ 11 ਵਜੇ ਉਹਨਾਂ ਨੇ ਇੱਕ ਰੈਲੀ ਰੱਖੀ ਹੈ ਔਰ ਉਹ ਤੇ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਜਿੱਥੇ ਉਸ ਪੋਸਟਰ ਜਿਹੜੇ ਜਾਰੀ ਕੀਤੇ ਨੇ ਉੱਥੇ ਰਾਹੁਲ ਗਾਂਧੀ ਦੀ ਵੀ ਫੋਟੋ ਲੱਗੀ ਹੈ ਪੋਸਟਰ ਦੇ ਉੱਤੇ, ਸੋਨੀਆ ਗਾਂਧੀ ਦੀ ਵੀ ਫੋਟੋ ਲੱਗੀ ਹੈ, ਪ੍ਰਿਯੰਕਾ ਗਾਂਧੀ ਦੀ ਵੀ ਫੋਟੋ ਲੱਗੀ ਹੈ।
ਜੀ ਜੀ, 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 ਹਾਂਜੀ, ਜੀ। ਜੀ,
ਪਰ ਹੈਰਾਨਗੀ ਵਾਲੀ ਗੱਲ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੀ ਵੀ ਉਸ ਪੋਸਟਰ ਦੇ ਵਿੱਚ ਫੋਟੋ ਹੈ। ਹਾਲਾਂਕਿ ਉਹ ਉਹਨਾਂ ਨੇ ਆਉਣਾ ਨਹੀਂ ਹੈ ਕਿਉਂਕਿ ਸੱਦਿਆ ਨਹੀਂ ਹੈਗਾ, ਔਰ Punjab ਦੀ ਲੀਡਰਸ਼ਿਪ ਤੋਂ ਬਗੈਰ ਗੱਲਬਾਤ ਕੀਤਿਆਂ ਉਹ ਉੱਥੇ ਰੈਲੀ ਕਰ ਰਹੇ ਨੇ Punjab ਬਚਾਓ Congress ਬਚਾਓ ਦੇ ਬੈਨਰ ਹੇਠ ਠੀਕ ਹੈ ਜੀ, ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਚੱਲ ਰਹੀਆਂ ਨੇ ਇਸ ਤਰੀਕੇ ਦੇ ਨਾਲ।
ਜੀ।
ਦੇਖੋ, ਗੱਲ ਇਹ ਹੈ ਕਿ ਰਾਜਾ ਵੜਿੰਗ ਹੋਰਾਂ ਨੇ ਤੇ ਸਾਫ਼-ਸਾਫ਼ ਤੇ ਕਿਹਾ ਹੀ ਹੈ। ਦੇਖੋ, ਗੱਲ ਇਹ ਹੈ ਕਿ ਇੱਕ ਪਾਰਟੀ ਦਾ ਆਗੂ ਹੁੰਦਾ, ਪਾਰਟੀ ਦਾ ਪ੍ਰਧਾਨ ਹੁੰਦਾ, ਡਿਸਪਲਿਨ, ਅਨੁਸ਼ਾਸਨ ਬਣਾ ਕੇ ਰੱਖਣਾ ਭੁਪਿੰਦਰ ਜੀ ਜ਼ਰੂਰੀ ਹੁੰਦਾ ਜੇ ਅਗਰ ਹਾਈ ਕਮਾਨ ਨੇ ਪ੍ਰਧਾਨ ਚੁਣਿਆ Congress ਦੇ ਵਿੱਚ ਤੇ ਜਿਹੜੀ ਬਾਕੀ ਲੀਡਰਸ਼ਿਪ ਹੈਗੀ ਆ ਉਹ ਚਾਹੀਦਾ ਹੈ ਕਿ ਭਾਈ ਆਪਾਂ ਸਹਿਯੋਗ ਦਈਏ ਪ੍ਰਧਾਨ ਨੂੰ, ਜੇ ਡਿਸਪਲਿਨ ਮੇਨਟੇਨ ਕਰਨਾ, ਗੱਲ ਮੰਨ ਲਈਏ, ਤੇ ਜੇ ਬਾਕੀ ਪਾਰਟੀ ਇਕੱਲੀ ਇੱਧਰ ਹੋਵੇ ਤੇ ਆਪਾਂ ਚੈਲੰਜ ਕਰ ਦਈਏ, ਇੱਕ ਪਾਸੇ ਹੋ ਜਾਈਏ ਤੇ ਨਾਲ ਕਹੀਏ ਆ ਦੇਖ ਲਓ ਜੀ ਮੇਰੇ ਕੋਲ ਤੇ ਇੰਨਾ ਇਕੱਠ ਹੈ, ਵਰਕਰ ਮੈਨੂੰ ਪਿਆਰ ਕਰਦੇ ਨੇ, ਪਰ ਤੁਸੀਂ ਇੰਨੇ ਇਕੱਠੇ ਕਰਕੇ ਦਿਖਾ ਲਓ।
ਜੀ ਜੀ।
ਤੇ ਉਹ ਸਿੱਧੀ ਸਿੱਧੀ ਜਿਹੜੀ ਗੱਲ ਹੈ।
ਇਹ ਤਾਂ ਕਿਤੇ ਨਾ ਕਿਤੇ ਇਦਾਂ ਨਹੀਂ ਲੱਗਦਾ ਕਿ ਵੀ ਆਪਣਾ ਪ੍ਰਦਰਸ਼ਨ ਦਿਖਾ ਰਹੇ, ਆਪਣੀ ਸ਼ਕਤੀ ਪ੍ਰਦਰਸ਼ਨ ਕਰ ਰਹੇ ਆ, ਪਰ ਪਾਰਟੀ ਦੇ ਨਾਲ ਸਹਿਯੋਗ ਥੋੜਾ ਜਿਹਾ ਘੱਟ ਆ? ਇਦਾਂ ਨਹੀਂ ਲੱਗਦਾ ਕਿ ਵਰਿੰਦਰ ਜੀ ਦੇਖ ਕੇ ਇਹ?
ਬਿਲਕੁਲ ਜੀ, ਇਹ ਚੀਜ਼ਾਂ ਦੇਖੋ ਪਹਿਲਾਂ ਵੀ ਬਿਲਕੁਲ ਤੁਹਾਡੀ ਗੱਲ ਠੀਕ ਹੈ ਇਹ ਆਪਣੀ ਜਿਹੜੀ ਹੈਗੀ ਆ ਬੱਲੇ ਬੱਲੇ ਕਈ ਲੀਡਰਾਂ ਦੇ ਵਿੱਚ ਨਾ, ਮਤਲਬ ਕਿ ਗੱਲਬਾਤ ਜਿਹੜੀ ਲੀਡਰਸ਼ਿਪ, ਮੈਂ ਪਹਿਲਾਂ ਵੀ ਕਿਹਾ ਜੀ ਨੇ, ਬੋਲੀ ਪਾਣੀ ਜਿਹੜੀ ਹੈਗੀ ਹੈ ਉਹ ਬੜਾ ਹਲੀਮੀ ਵਾਲੀ ਹੋਣੀ ਚਾਹੀਦੀ ਹੈ।
ਜੀ। ਜੀ ਜੀ ਹੂੰ ਜੀ
ਲੀਡਰ ਦਾ ਮਤਲਬ ਹੈ ਕਿ ਨਾਲ ਲੈ ਕੇ ਚੱਲਣ ਵਾਲਾ।
ਜੀ।
ਲੀਡਰ ਦਾ ਮਤਲਬ ਹੈ ਕਿ ਲੋਕਾਂ ਨੇ ਤੁਹਾਨੂੰ ਉਮੀਦਵਾਰ ਚੁਣਨਾ ਹੈ, ਜਾਂ ਜੇ ਪਾਰਟੀ ਤੁਹਾਨੂੰ ਟਿਕਟ ਦਊਗੀ ਤੁਹਾਨੂੰ ਉਮੀਦਵਾਰ ਚੁਣਨਾ ਹੈ, ਜਾਂ ਤੁਸੀਂ ਲੋਕਾਂ ਦੀ ਭਲਾਈ ਦੇ ਲਈ ਕੰਮ ਕਰਨਾ ਹੈ।
ਚੁਣਨਾ ਜੀ ਜੀ ਹੂੰ
ਪਰ ਜੇ ਤੁਹਾਡੇ 'ਚ ਹੰਕਾਰ ਝਲਕਦਾ ਹੋਊਗਾ ਤਾਂ ਲਾਗੇ ਤੁਹਾਡੇ ਨਾਲ ਕੋਈ ਜ਼ਿਆਦਾ ਦੇਰ ਚੱਲਣ ਨੂੰ ਤਿਆਰ ਨਹੀਂ ਹੋਊਗਾ।
ਹੂੰ ਜੀ
ਇਹ ਵੀ ਚੀਜ਼ ਹੈਗੀ ਹੈ। ਠੀਕ ਹੈ, ਅੱਜ ਤੁਹਾਡੇ ਲੋਕ ਗੱਲਾਂ ਸੁਣਦੇ ਨੇ, ਤੁਹਾਡੀ ਲੋਕਾਂ ਦੇ ਵਿੱਚ ਪੈਠ ਹੈ, ਲੋਕੀ ਤੁਸੀਂ ਲੋਕ ਭਲਾਈ ਦੀਆਂ ਗੱਲਾਂ ਕਰਦੇ ਹੋ, ਪਰ ਕਿਤੇ ਨਾ ਕਿਤੇ ਜਿਹੜੀ ਹਲੀਮੀ ਹੈ ਉਹ ਵੀ ਜ਼ਰੂਰੀ ਹੈ।
ਹੂੰ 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 ਜੀ ਬਿਲਕੁਲ, ਬਹੁਤ ਜ਼ਰੂਰੀ ਹੈ।
ਹਲੀਮੀ ਦੇ ਨਾਲ ਹੀ ਸਭ ਕੁਝ। ਤੁਸੀਂ ਕਿਸੇ ਦੇ ਸਿਰ ਤੇ ਬੌਸ ਨਹੀਂ ਲੱਗੇ, ਤੁਸੀਂ ਪਬਲਿਕ ਦੇ ਬੌਸ ਨਹੀਂ ਹੈਗੇ, ਤੁਸੀਂ ਪਬਲਿਕ ਦੇ ਨੁਮਾਇੰਦੇ ਹੋ ਸਕਦੇ, ਤੁਸੀਂ ਪਬਲਿਕ ਦੀ ਭਲਾਈ ਦੇ ਕੰਮ ਕਰ ਸਕਦੇ ਹੋ।
ਹੂੰ ਜੀ ਹੂੰ
ਵੀ ਇਹ ਕੋਈ ਰਾਜੇ ਮਹਾਰਾਜਿਆਂ ਵਾਲਾ ਜ਼ਮਾਨਾ ਨਹੀਂ ਹੈ ਜਿੱਥੇ ਉੱਥੇ ਧੱਕੇਸ਼ਾਹੀ ਚੱਲਦੀ ਸੀ ਜੀ ਜਾਂ ਆਪਣੀ ਜ਼ਬਰਦਸਤੀ ਚੱਲਦੀ ਸੀਗੀ।
ਜੀ ਜੀ
ਅੱਜ ਲੋਕਾਂ ਨੇ ਦੇਖਣਾ ਵੀ ਸਾਡੀ ਭਲਾਈ ਦਾ ਕੰਮ ਕਿਹੜੀ ਪਾਰਟੀ ਕਰਦੀ ਹੈ।
ਹੂੰ
ਅੱਜ ਇਹ ਇੱਕ ਤਰ੍ਹਾਂ ਨਾਲ ਮੈਂ ਕਹਿੰਦਾ, ਦੇਖੋ ਚੰਗੀ ਗੱਲ ਇਹ ਹੈ ਕਿ ਸਾਡੇ ਦੇਸ਼ ਦੇ ਵਿੱਚ ਬਹੁਤ ਵੱਡੀ ਡੈਮੋਕ੍ਰੇਸੀ ਹੈ, ਪਰ ਮੰਦਭਾਗੀ ਗੱਲ ਇਹ ਹੈ ਕਿ ਜਿੱਥੇ ਤਰੱਕੀ ਯਾਫਤਾ ਮੁਲਕਾਂ ਦੇ ਵਿੱਚ ਡਿਵੈਲਪਮੈਂਟ ਦੀਆਂ ਗੱਲਾਂ ਚੱਲਦੀਆਂ ਨੇ, ਤਰੱਕੀ ਦੀਆਂ ਗੱਲਾਂ ਚੱਲਦੀਆਂ ਨੇ, ਸਿੱਖਿਆ ਦੀਆਂ ਗੱਲਾਂ ਚੱਲਦੀਆਂ ਨੇ, ਸਾਡੇ ਮੁਲਕ ਦੇ ਵਿੱਚ ਸਿਆਸਤ ਤੋਂ ਹੀ ਬਾਹਰ ਨਹੀਂ ਆ ਪਾ ਰਹੇ ਅਸੀਂ ਲੋਕ।
ਹੂੰ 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 ਜੀ ਜੀ ਹੂੰ ਜੀ ਬਿਲਕੁਲ
ਮੈਨੂੰ ਤਾਂ ਲੱਗਦਾ ਕਿ ਜੇ ਭੁਪਿੰਦਰ ਜੀ ਇਹੀ ਹਾਲਾਤ ਰਹੇ ਨਾ ਸਾਡੇ Punjab ਦੇ ਵਿੱਚ, ਤੇ ਜਿਹੜੀ ਯੂਪੀ ਬਿਹਾਰ ਦੀ ਰਾਜਨੀਤੀ ਹੁੰਦੀ ਸੀ ਨਾ, ਮਤਲਬ ਉੱਥੇ ਜੋ ਇਸ ਵੇਲੇ ਹੈ, ਜੋ ਯੂਪੀ ਬਿਹਾਰ ਦੇ ਵਿੱਚ ਰਾਜਨੀਤੀ ਹੈ, ਕਹਿੰਦੇ ਨੇ ਉਹ ਬਿਹਾਰ ਦੀ ਰਾਜਨੀਤੀ ਤੇ ਖਾਸ ਤੌਰ ਤੇ ਬੜੀ ਉਹ ਅਲੱਗ ਤਰ੍ਹਾਂ ਦੀ ਮੰਨੀ ਜਾਂਦੀ ਹੈ, ਸਾਫ਼ ਲਫ਼ਜ਼ਾਂ 'ਚ ਕਹੀਏ ਤੇ ਬੜੀ ਮਾੜੀ ਮੰਨੀ ਜਾਂਦੀ ਹੈ।
ਹੂੰ ਜੀ ਹੂੰ ਜੀ ਉਹੀ ਹਾਲ ਜੀ ਹੂੰ ਜੀ ਜੀ
ਤੇ ਮੈਨੂੰ ਲੱਗਦਾ ਉਹੋ ਜਿਹੀ ਰਾਜਨੀਤੀ Punjab ਦੇ ਵਿੱਚ ਹੋਣੀ ਸ਼ੁਰੂ ਹੋ ਜਾਵੇਗੀ।
Punjab 'ਚ ਵੀ ਜੀ
ਪਬਲਿਕ ਦੇ ਮੁੱਦੇ ਤੇ ਚੁੱਕੇ ਨਹੀਂ ਜਾਂਦੇ, ਉਹਨੂੰ ਫੜ ਲਿਆ, ਉਹਨੂੰ ਉਹਦੇ ਤੇ ਟਿੱਪਣੀ ਕਰਤੀ, ਉਹਨੂੰ ਉਹਦੇ ਤੇ ਟਿੱਪਣੀ ਕਰਤੀ।
ਜੀ ਹੂੰ ਜੀ
ਸੋ ਇਹ ਚੀਜ਼ਾਂ ਜਿਹੜੀਆਂ ਨੇ ਇਹ ਮਾੜੀਆਂ ਨੇ। ਹਾਲਾਂਕਿ ਹਾਈ ਕਮਾਂਡ ਨੂੰ ਸਾਰਾ ਕੁਝ ਪਤਾ। ਹਾਈ ਕਮਾਂਡ, ਮੈਂ ਪਹਿਲਾਂ ਵੀ ਗੱਲ ਕੀਤਾ ਕਿ ਸਬਰ ਦੇ ਨਾਲ, ਸ਼ਾਂਤੀ ਦੇ ਨਾਲ ਇਹ ਹੱਲ ਕਰਨਾ ਚਾਹੁੰਦੀ ਹੈ, ਤੇ ਮੈਨੂੰ ਆਸ ਹੈ ਕਿ ਇਹ ਸਭ ਚੀਜ਼ਾਂ ਹੋ ਜਾਣਗੀਆਂ, ਕਿਉਂਕਿ Punjab ਦੀ ਲੀਡਰਸ਼ਿਪ ਜਿਹੜੀ ਹੈਗੀ ਹੈ, ਦੇਖੋ ਖਾਮੀਆਂ ਸਭ ਕੋਈ ਲੀਡਰ ਜਿਹੜਾ ਹੈਗਾ ਨਾ, ਅੱਜ ਲੋਕਾਂ ਦਾ ਵਿਸ਼ਵਾਸ ਹੈ ਜਿਹੜਾ, ਭੁਪਿੰਦਰ ਜੀ, ਆਪਾਂ ਕੁਝ ਮਹਿਕਮੇ ਦੇਖ ਲਈਏ Punjab ਦੇ ਵਿੱਚ, ਆਪਾਂ ਅਕਸਰ ਕਹਿੰਦੇ ਯਾਰ ਇਹ ਭ੍ਰਿਸ਼ਟ ਹੈ, ਇਹ ਮਹਿਕਮਾ ਹੀ ਭ੍ਰਿਸ਼ਟ ਹੈ, ਜਦ ਕਿ ਕਿਸੇ ਵੀ ਮਹਿਕਮੇ 'ਚ ਸਾਰੇ ਭ੍ਰਿਸ਼ਟ ਨਹੀਂ ਹੁੰਦੇ, ਚੰਗੇ ਵੀ ਬਹੁਤ ਅਫਸਰ ਹੁੰਦੇ ਨੇ, ਮਾੜੇ ਵੀ ਹੁੰਦੇ ਨੇ।
ਹੂੰ ਹੂੰ ਜੀ ਹੂੰ ਹੂੰ ਜੀ ਹੂੰ ਹੂੰ ਜੀ ਹੂੰ ਹੂੰ ਬਿਲਕੁਲ ਜੀ ਬਿਲਕੁਲ ਜੀ
ਪਰ ਜੇ ਆਪਾਂ ਸਿਆਸੀ ਲੋਕਾਂ ਦੀ ਗੱਲ ਕਰ ਲਈਏ ਨੇ, ਇਮਾਨਦਾਰੀ ਨਾਲ ਜਾ ਕੇ ਕਿਸੇ ਬੰਦੇ ਨੂੰ ਪੁੱਛ ਲਓ ਭਈ ਲੀਡਰ ਕਿੱਦਾਂ ਦੇ ਹੁੰਦੇ ਨੇ, ਤੇ ਮੈਨੂੰ ਲੱਗੇਗਾ ਕਿ ਸ਼ਾਇਦ ਹੀ ਇੱਕਾ ਦੁੱਕਾ ਬੰਦਾ ਕਹੂਗਾ, ਜਿਹਦਾ ਕੋਈ ਰਿਸ਼ਤੇਦਾਰ ਭੈਣ ਭਰਾ ਜਾਂ ਕੋਈ ਹੋਊਗਾ, ਕਿ ਭਾਈ ਲੀਡਰ ਚੰਗੇ ਹੋਣਗੇ।
ਜੀ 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 ਵਧੀਆ ਹੂੰ
ਨਹੀਂ ਤੇ ਜ਼ਿਆਦਾ ਕਰਕੇ ਲੋਕਾਂ ਦੀ ਜਿਹੜੇ ਸਟੇਟਮੈਂਟ ਹੋਊਗੀ ਜਾਂ ਲੋਕਾਂ ਦਾ ਇਹ ਕਹਿਣਾ ਹੋਊਗਾ ਕਿ ਯਾਰ ਲੀਡਰ ਤੇ ਸ਼ਰੀਫ ਬੰਦੇ ਦਾ ਕੰਮ ਹੀ ਕੋਈ ਨਹੀਂ, ਇਹ ਤੇ ਬੰਦੇ ਹੀ ਬਦਮਾਸ਼ ਚਾਹੀਦੇ ਨੇ, ਸਿਆਸਤ ਦੇ ਵਿੱਚ ਸ਼ਰੀਫ ਆਦਮੀ ਦਾ ਕੰਮ ਕੋਈ ਨਹੀਂ।
ਹੂੰ ਜੀ ਹੂੰ ਕੋਈ ਨਹੀਂ
ਪਰ ਕਿ ਗੱਲ ਇੱਦਾਂ ਨਹੀਂ ਹੈਗੀ। ਦੇਖੋ ਚੰਗੇ ਮਾੜੇ ਹਰ ਪਾਸੇ ਹੁੰਦੇ ਨੇ, ਬਹੁਤ ਸਾਰੇ ਆਗੂ ਜਿਨ੍ਹਾਂ ਨੂੰ ਮੈਂ ਮਿਲਿਆ ਜਾਂ ਦੇਖਿਆ, ਬਹੁਤ ਚੰਗੇ ਲੋਕ ਵੀ ਹੈਗੇ ਨੇ ਸਿਆਸਤ ਦੇ ਵਿੱਚ ਔਰ ਬਹੁਤ ਸਾਰੇ ਇਹੋ ਜਿਹੇ ਚੰਗੇ ਲੋਕ ਵੀ ਹੈਗੇ ਨੇ ਜਿਹੜੇ ਸਿਆਸਤ ਦੇ ਵਿੱਚ ਆ ਕੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਨੇ, ਤਬਦੀਲੀ ਲਿਆਉਣਾ ਚਾਹੁੰਦੇ ਨੇ, ਇਮਾਨਦਾਰੀ ਲਿਆਉਣਾ ਚਾਹੁੰਦੇ ਨੇ, ਭ੍ਰਿਸ਼ਟਾਚਾਰੀ ਖਤਮ ਕਰਨਾ ਚਾਹੁੰਦੇ ਨੇ।
ਹੂੰ ਜੀ
ਪਰ ਇੱਕ ਚੀਜ਼ ਇਹ ਹੈ ਕਿ ਪਾਰਟੀਆਂ ਜ਼ਿਆਦਾ ਗਿਣਤੀ ਦੇ ਵਿੱਚ ਅਜਿਹੇ ਲੋਕਾਂ ਨੂੰ ਮੌਕਾ ਦੇ ਕੇ ਰਾਜੀ ਨਹੀਂ, ਕਿਉਂਕਿ ਉਹਨਾਂ ਕੋਲ ਪੈਸੇ ਨਹੀਂ ਹੁੰਦੇ। ਪਾਰਟੀ ਫੰਡ ਤੁਹਾਨੂੰ ਵੀ ਪਤਾ ਵੀ ਅੱਜ ਸਿਸਟਮ ਜਿਹੜਾ ਹੈਗਾ ਉਹ ਕਿਸ ਢੰਗ ਨਾਲ ਚੱਲ ਰਿਹਾ। ਖੈਰ, ਗੱਲਾਂ ਜਿਹੜੀਆਂ ਹੈਗੀਆਂ ਆਪਾਂ ਮੁੜ ਕੇ ਫਿਰ ਉਸੇ ਮੁੱਦੇ ਤੇ ਆਉਂਦੇ ਆ ਤੇ ਇਸ ਵੇਲੇ ਜਿਸ ਤਰੀਕੇ ਦਾ ਹਾਲਾਤ ਚੱਲ ਰਹੇ ਨੇ, ਚਾਰੇ ਪਾਸੇ ਸਿਆਸਤ ਦੀਆਂ ਗੱਲਾਂ ਹੋ ਰਹੀਆਂ ਨੇ, ਹੋਣੀਆਂ ਵੀ ਚਾਹੀਦੀਆਂ ਨੇ ਕਿਉਂਕਿ ਚੋਣਾਂ ਸਿਰ ਤੇ ਨੇ। ਅੱਜ ਜਲਦੀ ਲੋਕ ਜਿਹੜਾ ਹੈਗਾ ਚੋਣ ਜਾਬਤਾ ਵੀ ਲੱਗੂਗਾ ਥੋੜਾ ਕੁਝ ਹਫ਼ਤਿਆਂ ਦੇ ਸਮੇਂ ਦੇ ਵਿੱਚ ਹੀ ਬਾਅਦ ਮਤਲਬ ਲੱਗ ਸਕਦਾ ਹੈ ਨਾ ਜੀ। ਸੋ ਇਸ ਵੇਲੇ ਜੋ ਹਾਲਾਤ Punjab ਦੇ ਬਣੇ ਹੋਏ ਨੇ, ਇਹ ਮੈਨੂੰ ਲੱਗਦਾ ਕਿ ਛੇਤੀ ਜਨਵਰੀ ਦੇ ਅਖੀਰ ਤੱਕ ਹਾਈ ਕਮਾਂਡ ਕੋਈ ਨਾ ਕੋਈ ਫੈਸਲਾ ਲੈ ਸਕਦੀ ਹੈ। ਜਦ ਕਿ ਕਈ ਲੋਕਾਂ ਦਾ ਇਹ ਵੀ ਕਹਿਣਾ ਕਿ ਜੇ ਹਾਈ ਕਮਾਂਡ ਨੇ ਸੀਟਾਂ ਦੀ ਵੰਡ ਦੀ ਗੱਲ ਕੀਤੀ Punjab ਦੇ ਵਿੱਚ ਤੇ ਕਿਤੇ ਬਗਾਵਤ ਨਾ ਹੋ ਜੇ, ਬਹੁਤ ਸਾਰੇ ਆਗੂ ਨਾਰਾਜ਼ ਨਾ ਹੋ ਜਾਣ Punjab ਦੀ Congress ਤੇ। ਤੇ ਇਸ ਕਰਕੇ ਦੇਖੋ ਸਮਾਂ ਸਮੀਕਰਨ, ਮੈਂ ਅਕਸਰ ਇੱਕ ਗੱਲ ਕਰਨਾ ਕਿ ਸਮੀਕਰਨ ਤੇ ਹਾਲਾਤ ਜਿਹੜੇ ਹਾਲਾਤਾਂ ਦੇ ਮੁਤਾਬਕ ਸਮੇਂ ਦੇ ਹਿਸਾਬ ਨਾਲ ਸਮੀਕਰਨ ਤਬਦੀਲ ਹੋ ਜਾਂਦੇ ਨੇ। ਸੋ ਜਿਹੜੇ ਹਾਈ ਕਮਾਂਡ ਦੇ ਬੰਦੇ ਬੈਠੇ ਨੇ ਉੱਪਰ, ਆਗੂ ਬੈਠੇ ਨੇ, ਉਹਨਾਂ ਨੇ ਬੜੀ ਸੂਝਵਾਨੀ ਦੇ ਨਾਲ, ਬੜੀ ਸਮਝਦਾਰੀ ਦੇ ਨਾਲ ਇਹ ਫੈਸਲਾ ਲੈਣਾ ਤੇ ਉਸ ਹਿਸਾਬ ਦੇ ਨਾਲ ਉਹ ਸਿਸਟਮ ਜਿਹੜਾ ਹੈਗਾ ਉਹ ਆਉਣ ਵਾਲਾ ਸਮਾਂ ਦੱਸੂਗਾ ਤੇ ਕਿਸ ਰੁਖ ਜਿਹੜਾ ਊਠ ਬੈਠਦਾ ਹੈ।
ਜੀ ਜੀ ਵਰਿੰਦਰ ਜੀ, ਧੰਨਵਾਦ ਤੁਹਾਡਾ ਸਿਆਸਤ ਤੇ ਵਿਚਾਰ ਦੇਣ ਦੇ ਲਈ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਦੱਸਿਆ ਕਿ Punjab ਵਿੱਚ ਮੁੱਦੇ ਜਿਹੜੇ ਜਿਹੜੇ ਭਖੇ ਹੋਏ ਨੇ। ਸੋ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਇਸ ਨਵੇਂ ਪ੍ਰੋਗਰਾਮ ਦੇ ਵਿੱਚ ਸਿਆਸਤ ਦੇ ਨਵੇਂ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।